ਪਹੁੰਚ ਗਏ ਜੀ ਅਸੀਂ ਸ਼੍ਰੀ ਚਮਕੌਰ ਸਾਹਿਬ। ਤੇ ਪਹੁੰਚੇ ਕਿੱਥੇ ਆ ਜੀ ਅਸੀਂ? ਗੁਰੂ ਨਾਨਕ ਕਰਿਆਨਾ ਸਟੋਰ ਤੇ। ਇਹ ਹੈਗਾ ਜੀ ਮਿੱਤਰ ਸਾਡਾ ਫਰੈਂਡ। ਤੇ ਹੁਣ ਚੱਲਦੇ ਆ, ਲੈਂਦੇ ਆ ਸਮਾਨ। ਤੇ ਲੈਣਾ ਕਿਆ ਕਿਆ ਵੈਸੇ ਚਰਨਜੀਤ?
ਮੂੰਗਫਲੀ, ਰਿਓੜੀਆਂ, ਗੱਟੇ।
ਹੈ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਲੋਹੜੀ ਦਾ ਸਮਾਨ, ਮੂੰਗਫਲੀ, ਗੱਟੀਆਂ, ਰਿਓੜੀਆਂ ਆਰ ਖਿੱਲਾ, ਤਿਲ, ਤਿਲ, ਤਿਲ।
ਹਾਂ, ਲੈਣਾ ਕਿਆ ਕਿਆ ਹੈ? ਹੋਰ ਬਸ ਆਹੀ ਕੁਛ ਆ? ਤਿਲ ਵੀ ਲੈਣੇ ਆ ਨਾ, ਮੇਨ ਤਾਂ ਤਿਲ ਆ।
ਮੇਨ ਤਾਂ ਤਿਲ ਆ।
ਚਲੋ
ਸਤਿ ਸ਼੍ਰੀ ਅਕਾਲ।
ਮੁਬਾਰਕਾਂ ਜੀ ਤੁਹਾਨੂੰ ਲੋਹੜੀ ਦੀਆਂ ਬਹੁਤੀਆਂ ਬਹੁਤੀਆਂ।
ਸਤਿ ਸ਼੍ਰੀ ਅਕਾਲ ਜੀ।
ਇੱਧਰ ਵੀ ਸਾਡੇ ਸਬਸਕ੍ਰਾਈਬਰਾਂ ਨੂੰ ਦੇ ਦਿਓ।
ਬਹੁਤ ਬਹੁਤ ਮੁਬਾਰਕਾਂ ਜੀ, ਬਹੁਤ ਬਹੁਤ ਮੁਬਾਰਕਾਂ ਜੀ ਸਾਰਿਆਂ ਨੂੰ ਲੋਹੜੀ ਦੀਆਂ।
ਤੇ ਬਾਈ ਨੇ ਅੱਜ ਪਾਰਟੀ ਲਾਤੀ, ਕਹਿੰਦਾ ਲੈ ਜਾਓ ਜਿਹੜਾ ਕੋਈ ਲੈ ਕੇ ਜਾਣਾ ਹੈ, ਪੈਸੇ ਬਾਅਦ ਚ ਦੇਖਾਂਗੇ।
ਹਾਏ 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 ਹਾਏ, ਜੋ ਮਰਜੀ ਬਾਈ, ਭਾਈਆਂ ਵਾਸਤੇ ਜਾਨ ਬਚਾ। ਪੈਸੇ ਤਾਂ ਮੰਗੀ ਨਹੀਂ।
ਲੈ ਬਈ ਚੜੀ ਲੈ ਲੈ, ਕਿਆ ਲੈਣਾ ਬੋਲ।
ਲੈ ਲਓ ਆਹ ਇੱਕ ਨਾ ਮੂੰਗਫਲੀ ਤੇ ਰਿਓੜੀਆਂ ਰਿਓੜੀਆਂ ਦੇ ਪੈਕਟ ਲਿਓ।
ਹੈ
ਹੈਲੋ
ਹਾਂ,
ਹਾਂਜੀ,
ਇਹ ਹਲੇ ਉਪਰਾ ਕਰਦਾ ਹੈ।
ਹਾਂ ਹਾਂ,
ਨਵੀਂ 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 ਮੁਲਾਕਾਤ ਹੋਈ ਆ ਹਲੇ, ਹੈਨਾ।
ਹਾਂਜੀ, ਮਿਲ ਜੂਗੀ। ਇਹ ਵੀ ਛੋਟਾ ਪੈਕਟ ਵੀ ਹੈਗਾ ਥੋੜਾ ਜਿਹਾ।
ਛੋਟੇ ਬੰਦੇ ਦਾ ਕਿੱਥੇ ਗਏ ਆ?
ਕਿਲੋ ਤਾਂ ਹੈਗੀ ਆ ਇਹ।
ਹਾਂ, ਉਹੀ ਗੱਲ ਹੈ, ਕਿਲੋ ਦਾ ਜੀ।
ਹਾਂ ਅੱਛਾ ਚਲੋ ਤਾਂ ਕੋਈ ਨਹੀਂ, ਲੈ ਲੈਨੇ ਆ, ਕੋਈ ਗੱਲ ਨਹੀਂ।
ਕੋਈ ਨਾ, ਦੇ ਦਿੰਦੇ ਮੈਂ
ਹੋਰ
ਬੱਚੇ ਕਿਹੜਾ ਦੇਖ ਲਓ ਕਿੱਦਾਂ ਹੀ ਲੈਣੀ ਆ। ਇਹਦਾ ਦੇਖ ਲਓ, ਵੈਸੇ ਸੇਮ ਬਿਲਕੁਲ ਬੋਲੀ ਜਾਂਦੀ
ਫਿਰ ਇਹੀ ਲੈ ਲਓ, ਦੇਖੋ ਪੋਲੀ ਹੈ ਬਿਲਕੁਲ।
ਕਿਆ ਇਹ ਆ ਚੀਜ਼?
ਨਰਮ ਹੈ ਸਾਰੀਆਂ, ਠੀਕ ਆ, ਵਧੀਆ ਹੈ। ਇਹ ਤਾਂ ਗੁਲਾਬ ਦੇ ਪੱਤੇ ਹੀ ਪਏ ਹੋਏ ਆ।
ਅੱਛਾ, ਇਹ ਤਾਂ ਗੁਲਾਬ ਦੇ ਪੱਤੇ ਵੀ ਆ। ਹਾਂ ਲੈ, ਇਹ ਤਾਂ ਗੁਲਾਬ ਦੇ ਪੱਤੇ ਵੀ। ਜਿਹੜੀ ਆਮ ਗੱਚਕ ਹੁੰਦੀ ਆ, ਆਹ ਲੈ ਤੂੰ, ਇਹ ਚੀਜ਼ਾਂ ਲੈ ਤੂੰ ਆਮ ਗੱਚਕ।
ਮੰਮੀ ਖਾ ਲੂਗੀ ਪੋਲੀ।
ਅੱਛਾ ਮਾਤਾ ਵਾਸਤੇ, ਅੱਛਾ ਚਲੋ ਦੇ ਦੋ।
ਇਹ ਇਹ ਚੱਲੂਗੀ ਜੀ, ਜਾਂ ਇੱਕ ਉਹ ਬਈ ਉਹ ਚੱਲੂਗੀ। ਇਹ ਬਿਲਕੁਲ ਆ ਵੀ ਬੋਲੀ
ਹੋਰ ਕਿਹੜੀ ਆ? ਆ ਖਿੱਲਾ ਵੀ ਪਾ ਦਿਓ।
ਤੁਹਾਡੀ ਕਿਸਮਤ ਦੀ।
ਤਿਲ ਹੈਗੇ ਆਪਣੇ ਪਾ? ਹਾਂ ਤਿਲ ਵੀ ਪਾ ਦੇ। ਸਾਸੀ ਅੰਕਲ
ਖਾਲੀ ਨਹੀਂ, ਇਹ ਤਾਂ ਹੁਣ ਡੱਬੇ ਹੀ ਆਹੀ ਰਹਿ ਗਏ ਜੀ ਤਿੰਨ ਚਾਰ ਵਾਰ। ਉਹ ਫਿਰ ਛੋਟੇ ਉਹ ਪਏ, ਉਹ ਜ਼ਿਆਦਾ ਛੋਟੇ ਆ ਜੀ ਫਿਰ।
ਛੋਟਾ ਵੀ ਦੇ ਦਿਓ।
ਆ ਪਏ ਆ ਤਿਲ, ਆ ਤਿਲ ਲੈ ਲਾ। ਆ ਤਿਲ ਵੀ ਲੈਣੇ ਆ ਜੀ ਮੱਥਾ ਟੇਕਣ ਨੂੰ।
ਲਿਆਓ ਜੀ, ਲਿਆਓ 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 ਲਿਆਓ, ਬਿਲਕੁਲ
ਆਹਾ
ਤਿਲ ਵੀ ਦੋ ਪੈਕਟ ਲੈ ਲੈਣੇ। ਹਾਂ,
ਤਿਲਾਂ ਦੇ ਦੋ ਪੈਕੇਟ
ਆ ਦੇਖੋ।
ਆ ਪਏ ਆ। ਲਓ ਜੀ ਚੱਕੋ,
ਠੀਕ ਹੈ ਜੀ। ਆਹ ਦੇਖੋ ਤਾਂ ਜੀ ਕਾਹਦੇ ਨੂੰ
ਹਾਂਜੀ, ਪਾ ਦਿਓ।
ਘਰ ਵਾਸਤੇ ਲੈ ਲਈ ਗੱਚਕ।
ਦੇਖ ਲੈਣਾ, ਉਹ ਲਈਏ ਕਿ ਆਹ ਦੇਖ ਲਓ ਕਿਹੜੀ ਲੈਣੀ ਹੈ।
ਉਹ ਲੈ ਲਓ, ਦੇ ਦੋ ਦੇ ਦੋ, ਉਹ ਦੇ ਦੋ।
ਬਿਲਕੁਲ ਬਿਲਕੁਲ ਸਸਤਾ, ਬਿਲਕੁਲ ਸਸਤਾ। ਥੋੜਾ ਜਿਹਾ ਚਾਹ ਪਾਣੀ।
ਮਿਹਰਬਾਨੀ ਜੀ, ਮਿਹਰਬਾਨੀ ਤੁਹਾਡੀ।
ਇੱਕ ਐ ਦੇਖੋ, ਇੱਕ ਰਿਓੜੀਆਂ ਦਾ ਪੈਕਟ ਹੋਰ ਲੈ ਲਓ। ਬੰਦਨ ਨੇ ਵੀਡੀਓ ਬੰਦਨ ਵੀਡੀਓ ਬੰਦ।
ਸਤਿ ਸ੍ਰੀ ਅਕਾਲ ਜੀ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਜੀ।
ਉਮੀਦ ਆ ਤੁਸੀਂ ਸਾਰੇ ਜਾਣੇ ਜੀ ਠੀਕ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਜੀ ਖੁਸ਼ ਹੋਵੋਗੇ ਤੇ ਪ੍ਰਮਾਤਮਾ ਤੁਹਾਨੂੰ ਹਮੇਸ਼ਾ ਖੁਸ਼ ਰੱਖੇ ਜੀ, ਚੜ੍ਹਦੀਆਂ ਕਲਾਂ ਵਿੱਚ ਰੱਖੇ ਜੀ। ਲਓ ਜੀ, ਲੱਗੇ ਆਪਾਂ ਅੱਜ ਦਾ ਜਿਹੜਾ ਬਲੌਗ ਸ਼ੁਰੂ ਕਰ ਜੀ। ਬਲੌਗ ਤੋਂ ਪਹਿਲਾਂ ਜੀ ਸਾਡੇ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਓ ਜੀ। ਤੇ ਤੁਹਾਡਾ ਸਾਰਿਆਂ ਦਾ, ਜਿੰਨੇ ਸਾਡੇ ਨਾਲ ਸਬਸਕ੍ਰਾਈਬਰ ਨਵੇਂ ਪੁਰਾਣੇ ਜੁੜੇ ਹੋਏ ਆ ਜੀ, ਤੁਹਾਡਾ ਸਾਰਿਆਂ ਦਾ ਜੀ ਤਹਿ ਦਿਲੋਂ ਧੰਨਵਾਦ ਹੈ ਜੀ। ਤੁਸੀਂ ਸਾਨੂੰ ਬੜਾ ਪਿਆਰ ਤੇ ਬੜਾ ਸਤਿਕਾਰ ਦੇ ਰਹੇ ਆ ਜੀ। ਉਮੀਦ ਹੈ ਤੁਸੀਂ ਸਾਨੂੰ ਇਦਾਂ ਹੀ ਪਿਆਰ ਦਿੰਦੇ ਰਹੋਗੇ ਤੇ ਪ੍ਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ ਜੀ। ਤੇ ਇੱਕ ਸਾਨੂੰ ਕੱਲ ਵੀਰ ਦਾ ਫੋਨ ਆਇਆ ਜੀ ਇੰਗਲੈਂਡ ਤੋਂ, ਤੇ ਉਹਨੇ ਆਪਣਾ ਨਾਮ ਕੁਲਵਿੰਦਰ ਸਿੰਘ ਦੱਸਿਆ ਤੇ ਉਹ ਕਹਿੰਦਾ ਵੀਰੇ ਤੁਸੀਂ ਮੇਰਾ ਨਾਂ ਜ਼ਰੂਰ ਲਿਓ। ਤੇ ਭਾਈ ਪ੍ਰਮਾਤਮਾ ਨੇ ਉਹਨਾਂ ਦੇ ਘਰ ਦੇ ਵਿੱਚ ਵੀ ਖੁਸ਼ੀਆਂ ਔਰ ਲੋਹੜੀ ਦਾ ਤਿਉਹਾਰ ਜਿਹੜਾ, ਉਹ ਕਹਿੰਦੇ ਅਸੀਂ ਚਲੋ ਬਾਹਰ ਤਾਂ ਨਹੀਂ ਮਨਾਉਂਦੇ, ਪਰ ਜਦੋਂ ਵੀ ਪੰਜਾਬ 'ਚ ਆਏ ਜ਼ਰੂਰ ਮਨਾਵਾਂਗੇ, ਮਾੜਾ ਮੋਟਾ ਸ਼ੌਂਕ, ਔਰ ਸਾਡਾ ਨਾਮ ਵੀ ਜ਼ਰੂਰ ਲਿਓ। ਤੇ ਅਰਦਾਸ ਕਰਦੇ ਹਾਂ ਮਾਲਕ ਮੂਹਰੇ, ਪ੍ਰਮਾਤਮਾ ਮੂਹਰੇ ਵੀ ਪਰਮਾਤਮਾ ਸੱਚਾ ਪਾਤਸ਼ਾਹ ਹੈ ਜਿਹੜਾ ਲੋਹੜੀ ਦਾ ਤਿਉਹਾਰ ਆ ਸਭ ਦੇ ਲਈ ਖੁਸ਼ੀਆਂ ਭਰਿਆ ਆਵੇ, ਸਭ ਨੂੰ ਹੱਸਦੇ ਵਸਦੇ ਰੱਖੀ ਮਾਲਕਾ, ਦੁੱਧ ਪੁੱਤ ਬਖਸ਼ੀ ਸੱਚਾ ਪਾਤਸ਼ਾਹ। ਤੇ ਵੀਰ ਦੇ ਘਰ ਜੀ ਤਕਰੀਬਨ ਕਹਿੰਦੇ ਵੀਹ ਬਾਈ ਸਾਲ ਬਾਅਦ ਮੁੰਡੇ ਦੀ ਦਾਤ ਹੋਈ ਆ ਤੇ ਪ੍ਰਮਾਤਮਾ ਉਹਨੂੰ ਜਵਾਕ ਨੂੰ, ਉਹਦੇ ਮਾਂ ਪਿਓ ਨੂੰ, ਤੇ ਉਹ ਜਵਾਕ ਆਪਣੇ ਮਾਂ ਪਿਓ ਦਾ ਆਦਰਕਾਰੀ ਬਣੇ ਤੇ ਦੁੱਖ ਤਕਲੀਫਾਂ ਤੋਂ ਪ੍ਰਮਾਤਮਾ ਉਹਨੂੰ ਦੂਰ ਰੱਖੇ। ਤੇ ਲੱਗੀਆਂ ਹੋਈਆਂ ਜੀ ਘਰ ਦੇ ਵਿੱਚ ਰੌਣਕਾਂ। ਤੁਹਾਨੂੰ ਪਤਾ ਹੀ ਜਦੋਂ ਭੈਣ ਭਰਾ ਇਕੱਠੇ ਹੋ ਜਾਣ ਤੇ ਰੌਣਕਾਂ ਕੁਝ ਬੱਕਰੀਆਂ ਵੱਖਰੀਆਂ ਹੀ ਹੋ ਜਾਂਦੀਆਂ। ਲੱਗੇ ਆ ਜੀ ਆਪਾਂ ਜਿਹੜਾ ਲੋਹੜੀ ਦਾ ਤਿਉਹਾਰ ਮੱਥਾ ਟੇਕਣ ਵਾਸਤੇ। ਮੈਂ, ਮੇਰਾ ਵੱਡਾ ਬਾਈ, ਬੀਬੀ, ਅੰਗਦ, ਮਨਿੰਦਰ, ਚਰਨਜੀਤ ਤੇ ਮੇਰੀ ਵੱਡੀ ਭੈਣ ਭੋਲੀ ਤੇ ਉਹਦੀ ਕੁੜੀ ਕਿਰਨ ਕੌਰ ਬੈਠੇ ਆ ਜੀ। ਸ਼ਾਮ ਦਾ ਟਾਈਮ ਹੋ ਗਿਆ ਤੇ ਲੋਹੜੀ ਅਸੀਂ ਅੱਗ ਮਿੱਠੀ ਮਿੱਠੀ ਚੱਲਦੀ ਹੈ ਜੀ, ਬਾਲੀ ਹੋਈ ਆ, ਤੇ ਨਾਲੇ ਸੇਕਾਂਗੇ ਧੂਣੀ, ਨਾਲੇ ਕਰਾਂਗੇ ਜੋ ਚਾਰ ਮਿੱਠੀਆਂ ਗੱਲਾਂ ਤੇ ਨਾਲੇ ਟੇਕਾਂਗੇ ਮੱਥਾ। ਤੇ ਆਪਣੇ ਕਮੈਂਟ ਜ਼ਰੂਰ ਸਾਨੂੰ ਦਿਓ ਜੀ ਤੇ ਕਿਹਨੇ ਕਿਹਨੇ ਮੱਥਾ ਅੱਜ ਲੋਹੜੀ ਦਾ ਜਿਹੜਾ ਇਹ ਕਿੱਥੇ ਕਿੱਥੇ ਟੇਕਦੇ ਆ, ਕਿੱਦਾਂ ਕਿੱਦਾਂ ਟੇਕਦੇ ਆ। ਸਾਡੇ ਤਾਂ ਜੀ ਇਹ ਤਿਲਾਂ ਦੇ ਨਾਲ ਮੱਥਾ ਟੇਕਿਆ ਜਾਂਦਾ। ਸਾਡਾ ਜਿਹੜਾ ਧੂਣੀ ਦੇ ਉੱਪਰ, ਅੱਗ ਦੇ ਉੱਪਰ ਤਿਲਾਂ ਦਾ ਮੱਥਾ ਟੇਕ ਕੇ ਅਰਦਾਸ ਕਰਦੇ ਆ ਮਾਲਕ ਮੂਹਰੇ ਵੀ ਇਹ ਸੱਚਾ ਪਾਤਸ਼ਾਹ ਜਿਹੜਾ ਇਹ ਤਿਉਹਾਰ ਆ ਸਭ ਨੂੰ ਖੁਸ਼ੀਆਂ ਭਰਿਆ ਲੈ ਕੇ ਆਵੀਂ। ਤੇ ਲਓ ਜੀ, ਬੈਠੇ ਆ ਘਰ ਦੀ ਸਾਰੀ ਫੈਮਿਲੀ ਸਾਡੀ ਤੇ ਆਪਾਂ ਮੁਲਾਕਾਤ ਕਰਾਉਣੇ ਆ ਆਪਣੀ ਫੈਮਿਲੀ ਦੇ ਨਾਲ। ਤੇ ਹੱਕਾਂ ਮਾਰ ਲੱਗੇ ਹੋਏ ਆ ਮੈਨੂੰ ਵੀ ਆ ਜਾ ਭਾਈ, ਰਾਤ ਹੋ ਗਈ ਹੁਣ ਤਾਂ ਆ ਜਾ।
ਸਤਿ ਸ੍ਰੀ ਅਕਾਲ ਭਾਈ ਸਾਰਿਆਂ ਨੂੰ, ਬਹੁਤ ਬਹੁਤ ਵਧਾਈਆਂ ਲੋਹੜੀ ਦੀਆਂ।
ਮੇਰੀ ਵੀ ਰੀਸ ਲਾਉਂਦੀ ਹੋਣੀ ਪੱਕਾ ਗੱਲ।
ਪੁੱਤ ਹੁਣ ਅਸੀਂ ਮੱਥਾ ਟੇਕਣ ਲੱਗੇ ਆ, ਮਹਾਰਾਜ ਸਭ ਦੇ ਇਸੀ ਤਰ੍ਹਾਂ ਹੀ ਟਿਕਾਵੇ।
ਸਿਰ ਢੱਕ ਲੈ, ਠੰਡ ਆ, ਸਿਰ ਨਾ। ਕਿਰਨ, ਮੇਰੀ ਰੀਸ ਗੱਲ ਹੁੰਦੀ ਸੋਹਣੀ ਲੱਗਦੀ ਮੰਮੀ, ਇਹੋ ਜਿਹੀ ਗੱਲ ਨਹੀਂ ਹੈਗੀ।
ਤੁਸੀਂ ਵੀ ਆ ਕੇ ਟੇਕ।
ਚਲੋ ਜੀ।
ਤੇ ਲੋਹੜੀ ਦੀਆਂ ਬੀਬੀ ਮੁਬਾਰਕਾਂ ਤੈਨੂੰ।
ਤੁਹਾਨੂੰ ਵੀ ਭਾਈ।
ਹਾਂਜੀ ਭੈਣ ਜੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਨੂੰ ਸਾਰਿਆਂ ਨੂੰ ਲੋਹੜੀ ਦੀਆਂ ਅਹ, ਲੱਖ ਲੱਖ ਵਧਾਈਆਂ ਜੀ।
ਨਹੀਂ ਵੀ ਸਤਿ ਸ੍ਰੀ ਅਕਾਲ ਕਹੂੰਗਾ।
ਤੈਨੂੰ ਵੀ ਭੈਣੇ ਬਹੁਤ ਬਹੁਤ ਵਧਾਈਆਂ। ਤੇ ਬਹੁਤ ਟਾਈਮ ਬਾਅਦ ਅਸੀਂ ਇਕੱਠੇ ਹੋਏ ਆ ਇਸ ਲੋਹੜੀ ਦੇ ਤਿਉਹਾਰ ਤੇ,
ਹਾਂ, ਹੋਏ ਆ। ਹਾਂਜੀ।
ਅੰਗਦ ਕਰਮ ਵਾਲਾ ਜਿਹੜਾ ਉਹਦੀ ਭੂਆ ਸੱਦ ਲਈ।
ਹੈਨਾ ਭੈਣੇ? ਕਿੰਨਾ ਕੁ ਟਾਈਮ ਹੋ ਗਿਆ ਤੈਨੂੰ ਮੱਥਾ ਟੇਕੇ ਨੂੰ ਲੋਹੜੀ ਦਾ? ਐਦਾਂ
ਬਹੁਤ ਦੇਰ ਹੋ ਗਈ। ਨੌ ਕੁ ਸਾਲ ਹੋ ਗਏ। ਹਾਂ, ਨੌ ਸ- ਜਾਂ ਮਨਿੰਦਰ ਦੀ
ਨੌ ਦਸ ਸਾਲ ਵੱਧ ਹੋ ਗਏ।
ਛੇ ਸੱਤ।
ਪਹਿਲੀ ਲੋਹੜੀ ਤੇ ਜ਼ਿਆਦਾ ਆਈ ਸੀ ਮੈਂ।
ਮੱਥਾ ਟੇਕਿਆ ਤਾਂ ਲੋਹੜੀ ਨੂੰ? ਹੈ ਨਹੀਂ
ਹਾਂ, ਆਪਾਂ ਨੇ ਟੇਕਿਆ ਤਾਂ ਇੱਥੇ ਟੇਕਿਆ ਤਾਂ।
ਟੇਕਿਆ ਸੀ, ਟੇਕਿਆ ਸੀ, ਟੇਕਿਆ ਸੀ।
ਟੇਕਿਆ ਤਾਂ ਬਣੇ। ਅੱਛਾ ਹਾਂ, ਫਿਰ ਦਸ ਸਾਲ ਹੋ ਗਏ ਨਾ।
ਮਨਿੰਦਰ ਕਰਮ ਵਾਲਾ ਦੀ ਪਹਿਲਾਂ, ਹੁਣ ਅੰਗਦ ਕਰਮ ਵਾਲੇ। ਮੇਰੇ ਦੋਏ ਨਿਆਣੇ, ਦੋਏ ਨਿਆਣੇ ਖਿੱਚ ਲਿਆਏ।
ਦੋਵੇਂ ਨਿਆਣੇ ਖਿੱਚ ਲਿਆ ਆਪਣੀ ਭੂਆ ਨੂੰ।
ਨਾ ਨਾ ਕਰਦੇ, ਹਾਂ ਹਾਂ ਕਰ ਲਈ।
ਹਾਂ, ਨਾ ਨਾ ਕਰਦੀ ਨੂੰ ਹਾਂ ਕਰਾ ਹੀ ਲਿੱਤੀ।
ਜਿਉਂਦਾ ਰਹੇ ਮੇਰਾ ਵੀਰ ਜੀ ਭਾਈ ਤੋਰਨੇ ਵਾਲਾ, ਮਹਾਰਾਜ ਉਹਨੂੰ ਰਾਜੀ ਰੱਖੇ, ਚੜ੍ਹਦੀਆਂ ਕਲਾਂ ਵਿੱਚ ਰੱਖੇ।
ਜਿਉਂਦਾ ਰਹੇ। ਬਿਲਕੁਲ।
ਜਿਹਨੇ ਝੱਟ ਪੱਟ ਭੇਜ ਤੇ ਵੀ ਤੁਸੀਂ ਲੋਹੜੀ ਮਨਾਓ।
ਭੇਤੇ ਸਤਿ ਸ੍ਰੀ ਅਕਾਲ ਬੋਲ ਦੋ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਡੇ ਦੀ ਲੋਹੜੀ, ਸਾਡੇ ਦੀ ਲੋਹੜੀ, ਸਾਡੇ ਹਿੱਸੇ ਦੀ ਜੋੜੀ।
ਤੁਹਾਨੂੰ ਸਾਰਿਆਂ ਨੂੰ ਮੁਬਾਰਕਾਂ ਜੀ। ਲੈ ਲੋਹੜੀ ਦੀਆਂ ਨੀ, ਅੰਗਦ ਦੀ ਪਹਿਲੀ ਲੋਹੜੀ, ਹਰਗੁਣ ਦੀ ਪਹਿਲੀ ਲੋਹੜੀ, ਬਰਕਤ ਦੀ ਪਹਿਲੀ ਲੋਹੜੀ
ਇਹ ਵਾਹ।
ਹਾਂ, ਸਾਰੇ ਨਿਆਣਿਆਂ ਨੂੰ ਬਰਕਤ।
ਔਰ ਉਸ ਦੀਪ ਦੀ ਭੂਆ ਦੀ ਪਹਿਲੀ ਲੋਹੜੀ।
ਉਹ ਮੈਨੂੰ ਪਤਾ ਨਹੀਂ ਕਿਆ ਉਹਦਾ ਨਾਂ, ਕੁੜੀ ਨੂੰ ਭੁੱਲ ਗਈ।
ਕਿਆ ਨਾ ਅਸੀਂ ਭੁੱਲ ਜੰਨੇ ਆ। ਚਲੋ
ਹਰਗੁਣ
ਆਰ
ਉਸ ਧੀ ਨੂੰ ਬਾਈ ਪ੍ਰਮਾਤਮਾ ਚੜ੍ਹਦੀ ਕਲਾ 'ਚ ਰੱਖੇ।
ਅਮਰ, ਪਤਾ ਨਹੀਂ ਕਿਆ ਕਹਿੰਦੇ ਉਹਨਾਂ ਨੂੰ।
ਹਾਂ ਵੀ ਕਿਰਨਾ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਅਮਰਪ੍ਰੀਤ ਕੌਰ।
ਅਸੀਂ ਅੱਜ ਅੰਗਦ ਦੀ ਲੋਹੜੀ ਕਰਦੇ ਆ, ਹੁਣ ਇੱਥੇ ਪੈਂਦਾ ਹੈ। ਬਸ।
ਮੱਥਾ ਟੇਕਣ ਲੱਗੇ ਆ।
ਹਾਂਜੀ।
ਅਸੀਂ ਲੋਹੜੀ ਵੰਡੇ
ਹਾਂ ਹਾਂ ਵੀ ਵੱਡੇ ਬਾਈ।
ਸਾਰਿਆਂ ਨੂੰ।
ਬਾਬਾ, ਅਸੀਂ ਲੋਹੜੀ ਲੈਣ ਵੀ ਜਾਣਾ।
ਜੀ ਖਾਲਸਾ ਵਾਹਿਗੁਰੂ ਫਤਿਹ।
ਲੜੀ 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 ਲੜੀ।
ਲੋਹੜੀ ਦੀਆਂ ਤੁਹਾਨੂੰ ਲੱਖ ਲੱਖ ਮੁਬਾਰਕਾਂ।
ਆਈ ਗੀਤ ਗਾਣਾ ਖਾਓ ਬੰਦ ਕਰਦਾ।
ਤੇ ਮੱਥਾ ਲੱਗੇ ਟੇਕਣ ਹੁਣ ਸਾਰੇ ਜਣੇ, ਟੇਕ ਲਈਏ ਮੱਥਾ।
ਲੋ ਬਾਈ, ਲੋ ਜੀ ਬਾਈ,
ਲੋ ਭਾਈ, ਸ਼ੁਰੂਆਤ ਕਰੋ ਆਪਣੀ।
ਤੇ ਮੱਥਾ ਸਾਡੇ ਜੀ ਤਿਲਾਂ ਦਾ ਹੀ ਟੇਕਿਆ ਜਾਂਦਾ ਹੈ। ਤੇ ਕਿਹੜੇ ਕਿਹੜੇ ਇਲਾਕਿਆਂ 'ਚ ਕਿੱਦਾਂ ਕਿੱਦਾਂ ਮੱਥਾ ਕਿਹੜੇ ਕਿਹੜੇ ਨਾਲ ਟੇਕਿਆ ਜਾਂਦਾ। ਕਈ ਇਲਾਕਿਆਂ ਦੇ ਵਿੱਚ ਮੂੰਗਫਲੀ, ਰੋੜੀਆਂ, ਗੱਚਕ, ਹੋਰ ਜੋ ਵੀ ਆਪਣੇ ਖਾਣਾ ਪੀਣਾ ਹੁੰਦਾ ਉਹ ਸਾਰਿਆਂ ਨਾਲ ਟੇਕਦੇ ਆ।
ਮਨਿੰਦਰ, ਮੈਂ ਦੋ ਵਾਰੀ ਦੇ ਅੰਗਦ ਦਾ ਵੀ, ਕਿਰਨਾ ਦੀਦੀ ਨੂੰ ਵੀ ਦੇ ਦੇ, ਤੂੰ ਨੂੰ ਵੀ ਦੇ ਦੇ।
ਹਾਂ ਬਾਈ।
ਲੈ ਭੂਆ,
ਲਿਆਓ ਜੀ।
ਬਾਬਾ ਜੀ ਦਊਗਾ ਭੋਗ।
ਲੈ ਬੀਬੀ,
ਲਿਆਓ ਬਾਬਾ ਜੀ, ਲਿਆਓ।
ਤੈਨੂੰ ਦੇ ਤਾ ਵੀਰ ਨੂੰ ਦੇ ਦੇ।
ਕਿਰਨਾਂ ਨੂੰ ਵੀ ਦੇ ਦੇ।
ਲੈ ਦੀਦੀ।
ਵੀਰ ਨੂੰ ਵੀ ਦੇ ਦੇ ਨਾਲੇ,
ਚੰਜ ਮਾੜੇ ਪਰੇ
ਆਇਓ ਚੱਕ
ਦੇ ਦੇ
ਰੱਖੀ ਨਾਲੇ ਮੁੰਡੇ ਨੂੰ।
ਪਾ ਦੇ ਪਾ ਦੇ।
ਚੱਲ ਪਰ
ਚਲੋ ਜੀ।
ਨਹੀਂ, ਚਲੋ
ਤੁਸੀਂ ਵੀ ਫੜ ਲਓ।
ਲੈ ਭਾਈ, ਇਹ ਮਾਰਾ ਤੰਦਰੁਸਤੀ ਦਲਿੱਦਰ ਜਾਏ
ਚਲ।
ਸਰ ਜਾਏ
ਈਸਰ ਆਏ ਆ ਵਿਚਾਰੇ।
ਲੈ ਵਿਚਾਰਿਆ ਸਭ ਦੀ ਚੱਕੀ।
ਈਸਰ ਆਏ ਦਲਿੱਦਰ।
ਹਾਂ, ਉੱਚੀ ਦਾ ਬੋਲ ਦੋ, ਇੱਧਰ ਜਲਾਏ ਦਲਿੱਦਰ ਜਾਏ।
ਈਸਰ ਆਏ ਦਲਿੱਦਰ ਜਾਏ, ਚੁੱਲ੍ਹੇ ਆਏ ਦਲਿੱਦਰ ਜਾਏ ਚੁੱਲ੍ਹੇ।
ਦਲਿੱਦਰ ਜਾਏ ਦਲਿੱਦਰ ਦੀ ਜੜ ਚੁੱਲ੍ਹੇ ਪਾਏ, ਈਸਰ ਆਏ ਦਲਿੱਦਰ ਜਾਏ ਦਲ
ਈਸਰ ਆਏ ਦਲਿੱਦਰ ਜਾਏ।
ਚਲ ਹੁਣ ਲੋਹੜੀ ਚੜਾ ਦੋ। ਹੁਣ ਲੋਹੜੀ ਵੀ
ਵੀ ਲੋਹੜੀ
ਈ
ਲੋਹੜੀ, ਅੰਗਦ ਚੜਿਆ
ਦੇ ਘੋੜੀ
ਚੜਨਾ ਚਕੋੜੀ ਕੋੜੀ
ਘੋੜੀ, ਘੋੜੀ ਚੜ ਕੇ ਤੀਰ ਚਲਾਇਆ, ਤੀਰ ਵੱਜਿਆ ਕੀ ਕਰਦੇ ਕਿੱਕਰ ਕਹਿੰਦਾ ਝਾਊ ਮਾਊ ਝਾਊ, ਮੈਂ ਤਾਂ ਲੋਹੜੀ ਲੈ ਕੇ ਜਾਊ।
ਮਾਉ ਮੈਂ ਮਾਉ ਮੈਂ ਜਾਊਂ।
ਤੂੰ ਵੀ, ਤੈਨੂੰ ਵੀ ਚੜਾ ਦੋ ਘੋੜੀ। ਲੋਹੜੀ ਵੀ ਲੋਹੜੀ।
ਵਾਹਿਗੁਰੂ ਜੀ ਕਾ
ਲੋਹੜੀ ਦੇ ਸਾਨੂੰ ਲੋਹੜੀ।
ਮੈਨੂੰ ਹੁਣ ਪਾ ਚਰਨ ਦਿੱਤੀ ਨਹੀਂ ਹੁੰਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂ,
ਭੈਣ ਵੀ ਕੁਝ ਕਹਿਣ ਲੱਗੀ, ਭੈਣ ਭਾਈ।
ਨਹੀਂ, ਤੂੰ ਗਾ, ਮੈਨੂੰ ਤਾਂ ਆਉਂਦਾ ਨਹੀਂ।
ਮੈਨੂੰ ਆਉਂਦੀ ਨੀ, ਮੈਨੂੰ ਵੀ ਨਹੀਂ ਆਉਂਦਾ, ਮੈਨੂੰ ਤਾਂ ਇੱਕੇ ਆਉਂਦੀ ਆ।
ਆਈ ਗਾ ਫੇ।
ਲੋਹੜੀ ਬਾਈ ਲੋਹੜੀ, ਸਾਡਾ ਚੜਿਆ ਕੋੜੀ ਕੋੜੀ ਤੇ ਲਾਇਆ ਤੀਰ ਚਲਾਇਆ ਤੀਰ।
ਲੋਹੜੀ ਸਾਡਾ ਮਨਿੰਦਰ ਚੜਿਆ ਘੋੜੀ, ਘੋੜੀ ਚੜ ਕੇ ਤੀਰ ਚਲਾਇਆ, ਤੀਰ ਵੱਜਿਆ ਕਿੱਕਰ ਤੇ, ਕਿੱਕਰ ਕਹਿੰਦਾ ਚਾਊ ਮਾਊ ਚਾਊ, ਮਨਿੰਦਰ ਕਹਿੰਦਾ ਮੈਂ ਤਾਂ ਲੋਹੜੀ ਲੈ ਕੇ
ਜਾਉ ਮਾਉ ਮੈਂ ਮਾਉ
ਲੋਹੜੀ ਲੈ ਕੇ ਜਾਊ।
ਜਾਊ।
ਜਾਉ, ਅੰਦਰ ਕਹਿੰਦਾ ਲੋਹੜੀ ਲੈ ਕੇ ਜਾਉ।
ਤੁਸੀਂ ਦੋ ਹੁਣ ਭੂਆ ਨੂੰ ਵੀ ਲੋਹੜੀ।
ਹੁਣ ਕਿਰਨਾਂ ਪਰ ਵੀ ਬੋਲ ਦੋ, ਹੁਣ ਕਿਰਨਾਂ ਪਰ ਵੀ ਬੋਲ ਦੋ।
ਲੋਹੜੀ ਵੀ ਲੋਹੜੀ ਸਾਡੀ ਕਿਰਨਾ ਚੜੀ ਘੋੜੀ, ਘੋੜੀ ਚੜ ਕੇ ਤੀਰ ਚਲਾਇਆ, ਤੀਰ ਵੱਜਿਆ ਕਿੱਕਰ ਕਹਿੰਦਾ ਚਾਊ ਮਾਊ ਚਾਊ, ਕਿੰਨਾ ਕਹਿੰਦੀ ਮੈਂ ਲੋਹੜੀ ਲੈ
ਚੜੀ ਕੋੜੀ ਕੋੜੀ ਤੇ ਚੱਕ ਤੇ ਤੇ ਬੱਚੇ ਚਾਉ ਕੀ ਕਰਦੇ ਚਾਉ ਮਾਉ ਮਾਉ।
ਲੋਹੜੀ ਲੈ ਕੇ ਜਾਊ।
ਕੇ ਜਾਊ ਆਸਟ੍ਰੇਲੀਆ ਨੂੰ।
ਆਸਟ੍ਰੇਲੀਆ ਨੂੰ ਜਾਊਗੀ ਨਾ ਲੋਹੜੀ ਲੈ ਕੇ।
ਅੱਛਾ ਬਾਬਾ ਚੜਾਓ ਚੜਾਓ ਮਾਮਾ।
ਅੱਛਾ ਮਾਮਾ
ਲੋਹੜੀ ਵੀ ਲੋਹੜੀ ਅਛਰਾ ਭਾਜੀ ਯਾਰ ਮਹਾ ਸਿੰਘ ਚੜੇ ਘੋੜੀ, ਘੋੜੀ ਚੜ ਕੇ ਤੀਰ
ਪੌੜੀ
ਤੇ ਚਲਾਇਆ ਤੀਰ ਵੱਜਿਆ ਕਾਉ ਕਰਤੇ ਕੀ ਕਰਤੇ ਜਾ ਕਹਿੰਦਾ ਚਾਉ ਮਾਉ ਮਾਉ
ਚਲਾਇਆ, ਤੀਰ ਵੱਜਿਆ ਕਿੱਤਰ ਕਿੱਕਰ ਤੇ ਕਿੱਤਰ ਕਿੱਤਰ ਕਹਿੰਦੀ ਚਾਊ ਮਾਊ ਚਾਊ, ਮੈਂ ਤਾਂ ਲੋਹੜੀ ਲੈ ਕੇ
ਲੋਹੜੀ ਲੈ
ਲੈ ਕੇ ਜਾਉ।
ਜਾਊ। ਉਹ ਲੋਹੜੀ ਤਾਂ ਲਿਆਓ ਗੱਠੀ ਗੁੱਠੀ।
ਚਰਨਜੀਤ ਵਿੱਚ ਨੂੰ ਪਤਾ ਕਿਆ ਬੋਲੀ ਜਾਂਦੀ ਆ? ਝਾਊ ਮਾਊ ਤਿੱਤਰ ਦੇ ਵੱਜਿਆ ਤੀਰ। ਇਹ ਤਿੱਤਰ ਦੇ ਹੀ ਤੀਰ ਮਾਰੀ ਜਾਂਦੀ ਆ।
ਅੱਗੇ ਹੁੰਦੇ ਨਿਆਣੇ ਇੰਨੇ ਗੀਤ ਆਉਂਦੇ ਨੇ, ਹੁਣ ਟਾਈਮ ਵੀ ਦੇਖ ਲਓ ਫਿਰ।
ਮੰਨ ਗਿਆ ਮੈਂ, ਮੰਨ ਗਿਆ, ਪਰ ਤਿੱਤਰ ਦੇ ਤੀਰ ਕਾਹਦੇ ਮਾਰਦੇ?
ਆ ਆ ਆ ਦੇਖੋ, ਆ ਦੇਖੋ, ਆ ਦੇਖੋ, ਮੇਰੇ ਕਹਿੰਦੇ ਆ ਵੀ ਕੁਝ ਬੋਲਦੇ ਪਿੱਛੇ ਨਾਲ ਗਿੱਧਾ ਪਾਉਂਦਾ।
ਹਾਂ
ਹਾਂ, ਕਹਿੰਦੇ ਲੋਹੜੀ ਵੀ ਲੋਹੜੀ, ਕਹਿੰਦੇ ਅੰਗਦ ਲੋਹੜੀ, ਆ ਦੇਖੋ, ਆ ਦੇ ਬੋਲਦਾ ਨਾਲੇ ਕਹਿੰਦੇ ਲੋਹੜੀ ਲੋਹੜੀ, ਪਾਪਾ ਦੀ ਲੋਹੜੀ ਕਹਿੰਦਾ।
ਲੋਹੜੀ ਵੀ ਲੋਹੜੀ, ਸਾਡੇ ਅੰਗਦ ਦੀ ਪਹਿਲੀ ਲੋਹੜੀ।
ਚਲੋ, ਪਰਮਾਤਮਾ ਭਾਈ ਇਹ ਜਿਹੜਾ ਤਿਉਹਾਰ ਆ ਸਭ ਨੂੰ ਖੁਸ਼ੀਆਂ ਨਾਲ ਲੈ ਕੇ।
ਪਾਪਾ ਦੀ ਲੋਹੜੀ, ਲੋਹੜੀ ਵੀ ਲੋਹੜੀ।
ਅੱਛਾ ਭੈਣੇ, ਮੈਨੂੰ ਐ ਦੱਸ, ਐਦਾਂ ਬਾਹਰ ਤਾਂ ਨਹੀਂ ਹਨਾ?
ਨਹੀਂ ਨਹੀਂ,
ਆਹ ਕੁਝ ਦੇਖਣ ਨੂੰ ਤਰਸ ਜੰਨੇ ਆ ਨਾ, ਜਿੱਦਾਂ ਅੱਜ ਅਸੀਂ ਗਏ ਤੇ ਭੱਕੂ ਮਾਜਰੇ ਹਨਾ।
ਕੀ ਕਰ ਲੋ ਸਾਗ ਗੱਲ।
ਰੋਟੀਆਂ ਪੱਕੀਆਂ
ਕਿਆ ਕਹਿੰਦੀ ਦੀਦੀ?
ਉਦਾਂ ਗੱਲਾਂ ਕਰਦੇ ਆ।
ਅੱਛਾ ਲਿਆਓ ਫੇਰ ਖਾਣ ਪੀਣ ਤਾਂ ਲਿਆ ਯਾਰ ਬਾਈ, ਤੂੰ ਤਿਲ ਤਾਂ ਫੜਾ ਤੇ, ਹੁਣ ਖਾਣ ਪੀਣ ਵੀ ਮਾੜਾ ਮੋਟਾ ਲਿਆਓ।
ਲੋ ਜੀ ਬੱਚੇ ਆਏ ਆ ਜੀ ਲੋਹੜੀ ਵਾਲੇ।
ਉਹ ਥੋੜੀ ਬੋਲਨੇ ਆ।
ਕਹਿੰਦੇ ਐਨੇ ਐਨੇ ਤਾਂ ਹੋਰ ਇਕੱਠੇ ਕਰਨੇ ਆ ਇਹਨਾਂ ਨੇ ਹਜੇ।
ਮੈਂ ਇੱਥੇ ਵੀ ਹੈਲੋ ਮੰਗ ਲਈ।
ਹਾਂ, ਇਹ ਹੈਲੋ ਦੇ
ਲੋ ਜੀ ਹੁਣ ਲੋਹੜੀ ਚੱਲੇ।
ਉਹ ਆ ਜਾਓ।
ਦੇਤੀ ਦੇਤੀ।
ਕਹਿ ਤੀ ਆ ਜਾ ਲੈ, ਮੂੰਗਫਲੀ ਦੇ ਦੇ ਤੂੰ ਮਾੜੀ ਮਾੜੀ, ਕੋਈ ਨਹੀਂ
ਮੱਠੀ।
ਦੇ ਦੋ, ਦੇ ਦੋ, ਦੇ ਦੋ।
ਲੈ ਬਈ। ਓਏ ਬੋਲੀ ਬੋਲੀ ਨਹੀਂ ਆਉਂਦੀ ਕੋਈ ਤੁਹਾਨੂੰ?
ਜਦੋਂ ਜੀ
ਉਹਨੂੰ ਕਾ ਪਤਾ ਵਿਚਾਰੇ ਨੂੰ ਬੋਲੀ ਦਾ।
ਲੋਹੜੀ ਦੀ ਲੋਹੜੀ।
ਬੱਚੇ ਵੀਡੀਓ ਰਹਿੰਦਾ ਹੈ।
ਲੈ ਫੜ। ਸਾਡੇ ਵਾਲੇ ਸਾਡੇ ਵਾਲੇ ਭੁੱਲ ਗਏ ਆ ਜੀ ਤਿਉਹਾਰਾਂ ਨੂੰ। ਨਹੀਂ ਸਾਨੂੰ ਇੰਨਾ ਸ਼ੌਂਕ ਹੁੰਦਾ ਤਾਂ ਅਸੀਂ ਚੱਕ ਕੇ ਲਿਫਾਫਾ ਤੁਰ ਪਣਾ ਪਿੰਡਾਂ 'ਚ ਨੂੰ।
ਇਹਨਾਂ ਦਾ ਡੈਡ ਤੇ ਮਾਮਾ ਇਹ ਆਇਆ ਪਾ ਦੋ।
ਚਲੋ ਲਓ ਜੀ,
ਉਹ ਜੀ ਹੁਣ ਚਲੇ ਗਏ ਜੀ।
ਲੈ ਬਾਈ,
ਜੀ ਮਾਂ ਜੀ ਨੇ ਟੇਕਣਾ।
ਲੈ ਨਾ ਟੇਕ ਲੈ ਪਾਣੀ ਮੈਂ ਲੈ
ਹਾਂ, ਦੇਖਿਆ।
ਉਹ ਪਾਈ ਮਾੜੇ ਦੇ ਪਿੱਛੇ ਨੂੰ ਹੁਣ ਬਹੁਤ ਘਟਾ ਮੈਂ ਤੇ ਕਿਹੜਾ ਖਾ
ਖਾਓ। ਲੈ ਬੀਬੀ,
ਕਿਰਨ ਨਹੀਂ ਖਾ ਸਕਦਾ।
ਆ ਗੱਚਕ ਪੋਲੀ ਪਈ ਆ ਤੇਰੇ ਵਾਸਤੇ, ਗੱਚਕ ਲੈ ਕੇ ਆਇਆ ਤਿਲਾਂ ਵਾਲੀ।
ਨਾ ਨਾ, ਖਾਣਾ
ਆ ਤਿਲਾਂ ਵਾਲੀ ਗੱਚਕ ਲੈ ਕੇ ਆਇਆ ਪੋਲੀ ਜਮਾਂ ਹੀ।
ਕਿਰਨ ਨੇ ਕੁਛ ਨਹੀਂ ਖਾ ਸਕਦੀ ਵਿੱਚ।
ਆ ਦੇ ਦੇਖ ਭੈਣੇ, ਉੱਪਰਲੀ ਗੱਚਕ ਲੈ ਕੇ ਆਇਆ।
ਨਾ, ਮੈਂ ਲਿੰਨੀ ਆ ਲੈ ਕੇ।
ਅੱਛਾ ਲੈ ਚੱਲ ਜੀ।
ਓਏ ਓਏ ਓਏ, ਤੂੰ ਨਹੀਂ ਖਾ ਸਕਦਾ, ਲੈ ਲੈ ਕੋਲੀ। ਤੂੰ ਨਹੀਂ ਖਾ ਸਕਦਾ।
ਲਓ ਜੀ, ਸਾਡੇ ਜਿਹੜੇ ਸਬਸਕ੍ਰਾਈਬਰ ਆ ਵੀ ਤੁਸੀਂ ਵੀ ਖਾਓ ਜੀ, ਤੇ ਤੁਸੀਂ ਵੀ ਲੋਹੜੀ ਜਿਹੜੀ ਇਹ ਮਨਾਓ, ਆਜੋ।
ਕੌੜੀ ਹੈ ਪੁੱਤ, ਪਾ ਦੇ।
ਤੇ ਹਾਂ ਵੀ ਬਾਈ ਹੈ। ਅੱਛਾ ਉੱਥੇ ਚਲ ਮੈਂ ਖਾਲੀ ਦੇਖੀ ਜਾਂਦਾ ਜੀ।
ਲਓ ਜੀ ਬਾਬਾ, ਹੁਣ ਅਸੀਂ ਜੰਬਣ ਜਾਣਾ ਜੀ ਲੋਹੜੀ।
ਲੈ ਬਾਈ, ਆ ਤਾਂ ਲੈ ਲੈ, ਕੱਚੇ ਲੈ ਕੇ ਦੇਖੀ ਹੋਈ ਹੈ।
ਬਸ ਨਹੀਂ।
ਹਾਂ ਚਲੋ, ਤੇ ਹੁਣ
ਅਸੀਂ ਚੱਲੇ ਲੋਹੜੀ ਵੰਡਣ।
ਤੈਂ ਕਿੱਥੇ ਜਾਣਾ ਲੋਹੜੀ ਲੈਣ? ਇਹ ਲੋਹੜੀ ਲੋਹੜੀ ਕਰੀ ਜਾਂਦਾ ਚੱਲ ਲਿਆ।
ਬਾਬਾ ਲੋਹੜੀ
ਮੈਂ ਕਿੱਥੇ ਚੱਲਿਆ ਮੰਗਣੇ, ਮੈਨੂੰ ਕਾ ਪਤਾ ਕਿੱਥੇ ਚੱਲਿਆ।
ਕਿੱਥੇ ਚੱਲੇ ਆ?
ਲੋਹੜੀ ਵੰਡਣ ਜਾਣਾ,
ਵੰਡਣ ਜਾਣਾ। ਲੈ ਕਿੱਥੇ ਵੰਡਣ ਜਾਣਾ ਲੋਹੜੀ?
ਵੰਡ ਤਾਂ ਆਏ ਕੱਲ।
ਮੰਗਣ ਹੁੰਦਾ। ਤੈਂ ਨਹੀਂ ਜਾਣਾ ਤਾਂ ਭਈਆਂ ਦੇ ਨਾਲ ਜਾਣਾ।
ਅੰਮੰਗਣ ਜਾਣਾ।
ਫੜਾਈ
ਬੰਦ ਨਹੀਂ ਕਰੀ ਬਾਬਾ।
ਉਮਾ ਉਮਾ ਉਹ ਜਾਂਦੇ ਜਿੱਥੇ
ਮੂੰਗਫਲੀਆਂ ਰਿਓੜੀਆਂ ਅਸੀਂ ਖਾ ਲੀਆਂ ਤੇ ਭਰਪੂਰ ਹੋ ਗਏ।
ਉਹ ਬਾਬਾ, ਉਹ ਪੈਰਾਸ਼ੂਟ ਚੱਲਿਆ।
ਓਏ ਉਹ ਦੇਖ, ਉਹ ਦੇਖ ਕਿਆ ਜਾਂਦਾ ਭੈਣੇ, ਭੈਣੇ ਉਹਦੇ ਚੱਕਰੀ ਜਾਂਦੀ,
ਪੈਰਾਸ਼ੂਟ,
ਨਹੀਂ ਨਹੀਂ, ਬੰਬ ਆ ਪੁੱਤ।
ਦੀਵਾਲੀ ਨਹੀਂ ਛੱਡਦੇ ਬਹੁਤ ਚੱਕਰੀ ਚੁੱਕਰੀ।
ਪੈਰਾਸ਼ੂਟ ਆ
ਛੱਡਿਆ ਵਾ ਕਿਸੇ ਨੇ,
ਬੰਬਾ ਦੀਵਾਲੀ ਵਾਲੇ।
ਕਿਸੇ ਨੇ ਛੱਡਿਆ ਵਾ।
ਚੱਲਦੀ। ਫਿਰ ਆਪਾਂ ਵੀ ਇੱਕ ਲਿਆਈਏ, ਇੱਕ ਲਿਆਈਏ ਬਾਬਾ।
ਹਾਂ ਜਾਂਦੀ ਆ, ਦੇਖ ਲਾ।
ਸਾਨੂੰ ਤਾਂ ਉਡਾਉਣਾ ਹੀ ਨਹੀਂ ਆਉਂਦਾ, ਹੁਣ ਤੱਕ ਅੱਗੇ ਲਾ ਦਿੰਦੇ ਆ।
ਸਾਨੂੰ ਤਾਂ ਹੁਣ ਤੱਕ ਨਹੀਂ ਪਤਾ ਲੱਗਿਆ ਵੀ ਕਿਵੇਂ ਬਣਨਾ। ਅਸੀਂ ਪੰਜ ਛੇ ਵਾਰ ਬਾਲਿਆ, ਅਸੀਂ ਅੱਗੇ ਲਾ ਦਿੰਦੇ ਇਹਨੂੰ। ਤੁਸੀਂ ਛੱਡਿਆ ਕਿਤੇ?
ਮੈਂ ਛੱਡੀ ਵੀ ਆ।
ਤੂੰ ਛੱਡੀ ਹੋਈ ਆ?
ਹਾਂਜੀ।
ਚੱਲ ਤੂੰ ਕੱਲ੍ਹ ਕੱਲ੍ਹ ਦੇਖੂੰਗੇ, ਤੈਨੂੰ ਲਿਆਉਂਗਾ ਮੈਂ, ਤੂੰ ਫੇਰ ਛੱਡ ਕੇ ਦਿਖਾਈ,
ਕਿਰਨ ਤਾਂ ਛੱਡਦੀ ਰਹਿੰਦੀ ਆ।
ਠੀਕ ਆ ਜੀ।
ਠੀਕ ਆ?
ਫਿਰ ਅੱਜ ਛੱਡ ਦਿੰਦੇ ਆ ਇੱਕ।
ਠੀਕ ਆ ਜੀ।
ਜੇ ਨਾ ਉੜਿਆ ਤੈਨੂੰ ਨਾਲ ਹੀ ਉਡਾ ਦੇਣਾ।
ਠੀਕ ਆ ਜੀ।
ਆਸਟ੍ਰੇਲੀਆ ਤਾਰੂਗਾ ਜਾ ਕੇ।
ਆਸਟ੍ਰੇਲੀਆ ਕਾਹਦੇ ਤਾਰੂਗੇ, ਨਿਊਜ਼ੀਲੈਂਡ ਤਾਰਾਂਗੇ,
ਹਾਂ ਪਾਪਾ,
ਮੈਂ ਕਹਿੰਦੀ ਮਨਿੰਦਰ ਨੂੰ ਉਤਾਰ ਦੂਗਾ ਯਾਰ।
ਫਾਇਦਾ ਰਹੂਗਾ ਨਾ।
ਹਾਂ ਸੌਖਾ ਚੱਲ ਜੂਗਾ ਸਾਡੇ ਕੋਲ ਜੱਪੀ ਹੈਗਾ ਸਾਂਭਣ ਵੀਰਾ।
ਇਹਦਾ ਐਡਰੈਸ ਪਾ ਕੇ ਦੇ ਦੀ ਜੇਬ 'ਚ ਵੀ ਇੱਥੇ ਉਧਰ।
ਹਾਂ, ਫਿਰ ਇੱਕ ਸੂਟ ਪਾ ਲੂਗਾ ਕੁੜੀ ਵਾਂਗੂ।
ਹਾਂ ਕੁੜੀ ਵਾਂਗੂ।
ਹੈ ਕੁੜੀ ਹੈ।
ਅੱਛਾ ਕੁੜੀ ਹੋਆ ਨਾ ਇਹ, ਹਾਂ ਕੁੜੀ ਹੋਆ ਇਹ
ਹਾਂਜੀ, ਮਨਿੰਦਰ।
ਬਾਬਾ ਦੇਖ ਲਓ ਫਿਰ।
ਮਨਿੰਦਰੀ
ਮਨਿੰਦਰੀ।
ਮਨਿੰਦਰੀ ਹੈ।
ਪਿਆਰ ਨਾਲ ਕਹਿੰਦੇ ਪੁੱਤ, ਪਿਆਰ ਨਾਲ।
ਤੇਰੀ ਭੈਣ ਆ ਉਹ, ਤੈਨੂੰ ਕਦੇ ਪਿਆਰ ਨਹੀਂ ਕਰਦੀ? ਉਹ ਤੈਨੂੰ ਪ- ਪਿਆਰ ਨਾਲ ਇੱਕ ਮਜ਼ਾਕ ਉਡਾਉ- ਕਰਦੀ ਹੈ ਤੈਨੂੰ, ਤੂੰ ਨਹੀਂ ਕਰਦਾ ਹੁੰਦਾ ਕਿਸੇ ਨੂੰ ਪਿਆਰ?
ਦੀਦੀ ਪਤਾ ਕੱਲ ਮੈਂ ਮੈਂ ਅੱਜ ਦੀਦੀ ਨੂੰ ਬੁਲਾਇਆ ਜਦ ਮੈਂ ਸਵੇਰੇ ਦਾ, ਮੈਂ ਕਿਹਾ ਦੀਦੀ ਅੱਜ ਆਪਾਂ ਮਤਲਬ ਵੀ
ਕਿਰਨ ਦੀ।
ਜੇ ਮੈਂ ਗੁੱਸੇ ਹੋਣਾ ਤਾਂ ਮੈਨੂੰ ਫੇਰ, ਜੇ ਮੈਂ ਉਹਨੂੰ
ਵੀ ਆਪਾਂ ਨਾ ਖੇਲਦੇ ਨੇ ਇੱਥੇ ਉਹ ਮਤਲਬ ਵਿਹੜੇ ਚ ਹਾਂ ਜਿੱਥੇ ਹਾਈ
ਹਾਂ
ਸੁਣਨੀ ਨਹੀਂ ਫੇਰ ਫਿਰ ਮੈਂ ਕਿਆ ਕਰਨਾ?
ਅੱਜ ਧੱਕਾ ਮਾਰੇ, ਮੈਂ ਜਾ ਕੇ ਬੈੱਡ ਦੇ ਕੋਲ ਬਹਿ ਗਿਆ।
ਤੈਨੂੰ ਧੱਕਾ ਮਾਰਿਆ?
ਹਾਂ।
ਹਾਏ ਕਿਰਨਾ, ਏ ਹਾਏ ਕਿਰਨਾ, ਨਾ ਧੱਕਾ ਨਾ ਮਾਰ।
ਤੂੰ ਤਾਂ ਮੇਰੇ ਬਿਸਤਰੇ ਉੱਪਰ ਬਹਿ ਗਿਆ, ਮੇਰੇ ਲੱਤ ਦੇ ਉੱਪਰ ਬਹਿ ਗਿਆ। ਮੇਰੇ ਲੱਤ ਦੇ ਉੱਪਰ ਨਹੀਂ ਬੈਠਾ।
ਚੱਲ ਤੇਰਾ ਛੋਟਾ ਭਾਈ ਆ, ਤੇਰਾ ਛੋਟਾ ਭਾਈ ਨਹੀਂ,
ਬ్రో, ਨੋ।
ਨਹੀਂ, ਹਾਂ।
ਬ్రో,
ਤੇਰਾ ਛੋਟਾ ਭਾਈ ਆ, ਭਰਾ ਭਾਈ ਆ ਤੇਰਾ।
ਨਹੀਂ,
ਨਾ ਕਹਿੰਦੀ ਨਹੀਂ।
ਸੱਚੀ ਵੀਡੀਓ ਬਣਾ ਪਾਈ।
ਫਿਰ ਦੀਦੀ ਮੇਰੀ ਬੀਬਾ ਨੇ ਵਿਛਾਇਆ ਹੈ ਬਿਸਤਰਾ।
ਮੈਂ ਸੱਚੀ ਵੀਡੀਓ ਬਣਾ।
ਉਹ ਤੇ ਗੀਤ ਗਾਉਂਦਾ ਉੱਧਰ।
ਉਹ ਗੀਤ ਗਾਉਂਦਾ ਨਾ ਨਾ ਨਾ
ਹੂੰ ਹੂੰ
ਕੁਛ ਕਹਿੰਦਾ।
ਕਹਿੰਦਾ ਆਪਣੇ ਬਣਾ ਲਿਆ ਕਰ, ਮੇਰੇ ਨਾ ਮਾਰਿਆ ਕਰ, ਬਹੁਤ ਚਲਾਕ ਆ ਤੂੰ।
ਚੱਲ ਜੀ ਚੱਲੀਏ ਫਿਰ ਆਪਾਂ।
ਹਾਂ।
ਰੋਟੀ ਪਾਣੀ ਫਿਰ ਵੀ ਬਣਾਇਆ ਹੈ ਕਿਆ?
ਬਣਾਇਆ ਵਾ ਸੀ ਤਾਂ ਹੁਣ ਛਕ ਲੈਣੀ ਆ ਇੱਥੇ ਹੀ ਲੱਕੜੀ ਕੋਲੇ।
ਲੱਕੜੀ ਗੋਲੀ ਛਕ ਲੈਣੀ।
ਇੱਕ ਗੱਲ ਗਰਮ ਪਈ, ਇੱਕ ਗੱਲ ਠੰਡੀ ਪਈ ਹੈ ਬਰਫ਼ ਵਰਗੀ।
ਕੱਲ ਤਾਂ ਨਹੀਂ ਪੈਣਾ ਤੇਰਾ ਕੋਈ ਕੰਮ ਹੈਗਾ ਕਿ ਹੈਗਾ?
ਨਹੀਂ, ਕੱਲ ਨੂੰ ਨਹੀਂ।
ਕੱਲ ਨੂੰ ਫ੍ਰੀ ਆ?
ਹਾਂ।
ਠੀਕ ਹੈ, ਚੋ ਕੱਪੜੇ ਦੇਣੇ ਹੋਣੇ ਕੱਲ ਨੂੰ।
ਹਾਂ, ਕੱਪੜੇ ਦੇਣੇ।
ਹੂੰ, ਕੱਪੜੇ ਦੇਣੇ, ਚਲੋ ਇਹ ਛੋਟਾ ਹੀ ਕੰਮ ਆ।
ਹੂੰ।
ਤੇ ਬਾਕੀ ਫਿਰ ਹੁਣ ਕੱਲ ਦਾ ਪ੍ਰੋਗਰਾਮ ਜੋ ਵੀ ਹੋਊਗਾ ਆਪਾਂ ਤੁਹਾਨੂੰ ਵੀਡੀਓ ਵਿੱਚ ਦੱਸਾਂਗੇ। ਤੇ ਤੁਹਾਨੂੰ ਫਿਰ ਤੋਂ ਸਾਡੇ ਪਰਿਵਾਰ ਵੱਲੋਂ ਤਿੰਨ ਹੈਪੀ ਲੋਹੜੀ।
ਹੈਪੀ
ਬੀਬੀ ਬੋਲਿਓ ਨਹੀਂ।
ਮੈਂ ਬੋਲਦੀ ਮੇਰਾ ਕਿਆ ਬੋਲਣਾ ਨਾ।
ਮਾੜਾ ਕਹਿ ਦੇ ਹੈਪੀ ਲੋਹੜੀ।
ਕਿੰਨਾ ਤੇਰਾ ਸੁਣਿਆ ਨਹੀਂ ਲੋਹੜੀ।
ਹੈਪੀ ਲੋਹੜੀ।
ਹੈਪੀ ਲੋਹੜੀ ਭਾਈ ਸਾਡੇ ਸਾਰੇ ਲਹਿਲ ਪਰਿਵਾਰ ਵੱਲੋਂ।
Happy
subscribe ਕਰੋ।
Happy Lohri.
Lohri.
Happy Lohri.
Jappi happy Lohri.
Happy Lohri.
ਜੀਜਾ ਜੀ ਹੈਪੀ ਲੋਹੜੀ।
ਸਾਰਿਆਂ ਨੂੰ ਹੈਪੀ ਲੋਹੜੀ।
ਸਾਰੇ ਨੂੰ ਹੈਪੀ ਲੋਹੜੀ।